ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ YouTube ਦੇ ਉੱਤੇ ਵੀਡੀਓ ਚੱਲ ਰਹੀ ਹੈ, ਕਿਸੇ ਗੁਰਮੁਖ ਪਿਆਰੇ ਦਾ ਰੱਖਿਆ ਹੋਇਆ ਦਰਵੇਸ਼ ਡੌਗ ਚੜ੍ਹਾਈ ਕਰ ਜਾਂਦਾ ਹੈ ਤੇ ਉਹਨਾਂ ਨੇ ਉਸ ਦਰਵੇਸ਼ ਦੇ ਆਤਮਾ ਦੀ ਸ਼ਾਂਤੀ ਲਈ ਪਾਵਨ ਗੁਰਬਾਣੀ ਦਾ ਅਖੰਡ ਪਾਠ ਪਾਠ ਆਰੰਭ ਕਰਵਾ ਕੇ ਭੋਗ ਪਵਾਇਆ ਤੇ ਅਰਦਾਸ ਕੀਤੀ ਹੈ। ਉਹਨਾਂ ਨੇ ਵੀਡੀਓ ਨਾਲ ਬਣਾ ਕੇ ਗੁਰਮੁਖ ਪਿਆਰਿਆਂ ਨੇ ਵਾਇਰਲ ਕਰ ਦਿੱਤੀ ਹੈ। ਉਹਦੇ ਉੱਤੇ ਸਾਡੇ ਸਿੱਖ ਪ੍ਰਚਾਰਕ ਕੁਛ ਕੁ, ਦੋ ਚਾਰ ਕੁ, ਜ਼ਿਆਦੇ ਨਹੀਂ, ਬੋਲਣ ਵਾਲੇ ਕੁਛ ਕਿੰਤੂ ਪਰੰਤੂ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਕਮੈਂਟ ਦੇ ਵਿੱਚ ਦੱਸੋ ਕਿ ਇਹ ਸਹੀ ਹੋ ਰਿਹਾ ਹੈ ਜਾਂ ਗਲਤ ਹੋ ਰਿਹਾ ਹੈ। ਮੈਂ ਸੋਚਿਆ ਕਿ ਅਸੀਂ ਵੀ ਫਿਰ ਇਹ ਉਪਰਾਲਾ ਕਰੀਏ, ਉਹਨਾਂ ਗੁਰਮੁਖਾਂ ਨਾਲ ਸਾਂਝ ਪਾਈਏ ਜਿਨ੍ਹਾਂ ਦੇ ਮਨਾਂ ਦੇ ਵਿੱਚ ਇੱਕ ਇਤਰਾਜ਼ ਆਇਆ ਹੈ ਕਿ ਇਸ ਡੌਗ ਦਰਵੇਸ਼ ਦੇ ਨਿਮਿਤ ਗੁਰਸਿੱਖ ਪਰਿਵਾਰ ਨੇ ਪਾਵਨ ਬਾਣੀ ਦੇ ਪਾਠ ਜਪਾ ਜਾਪ ਕਰਵਾ ਕੇ ਅਰਦਾਸ ਕਿਉਂ ਕੀਤੀ ਹੈ। ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗਣ ਚਲੀਏ। ਆਪਾਂ ਹੁਣ ਬਾਣੀ ਦੇ ਵਿੱਚੋਂ ਇਸ ਨਿਮਿਤ ਕੁਛ ਜਾਣਨਾ ਚਾਹਾਂਗੇ। ਪਾਤਸ਼ਾਹ ਜੀ ਦੇ ਪਿਆਰ ਦੇ ਬੋਲ ਨੇ, ਅੱਠ ਸੱਠ ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ, ਜਿਸ ਨੂੰ ਦੇਵੇ ਦਇਆ ਕਰ, ਸੋਈ ਪੁਰਖ ਸੁਜਾਨ। ਇਹ ਪਾਵਨ ਬਾਣੀ ਆਮ ਗੁਰਮੁਖਾਂ ਦੀ ਰਸਨਾ ਦੇ ਉੱਤੇ ਸਰਲ ਹੈ, ਕੰਠ ਹੈ, ਅਸੀਂ ਆਮ ਪੜ੍ਹਦੇ ਹਾਂ। ਕਿ ਜੋ ਲੰਗਰ ਪ੍ਰਸ਼ਾਦਾ ਪਾਣੀ, ਜੋ ਰਿਜ਼ਕ ਹੈ, ਕੇਵਲ ਮਨੁੱਖ ਵਾਸਤੇ ਹੀ ਉਪਰਾਲਾ ਕੀਤਾ ਜਾਂਦਾ ਹੈ? ਕੇਵਲ ਜੋ ਬਾਣੀ ਹੈ ਇਹ ਮਨੁੱਖ ਵਾਸਤੇ ਹੀ ਹੈ? ਨਹੀਂ ਪਿਆਰਿਓ, ਇਹਨਾਂ ਪਾਵਨ ਬੋਲਾਂ ਦੇ ਵਿੱਚੋਂ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ ਕਿ ਜਿੰਨੇ ਵੀ ਜੀਵ ਪਾਣੀ ਦੇ ਵਿੱਚ ਹੈ ਜਾਂ ਪਾਣੀ ਤੋਂ ਬਾਹਰ ਨੇ, ਸਾਰਿਆਂ ਦੇ ਵਾਸਤੇ ਸਰਬ ਸਾਂਝੀ ਗੁਰਬਾਣੀ ਹੈ।
ਪਾਤਸ਼ਾਹ ਆਖਦੇ ਨੇ ਅਠਾਹਠ ਤੀਰਥਾਂ ਦੀ ਯਾਤਰਾ ਦਾ ਫਲ ਉਹਨੂੰ ਮਿਲੇਗਾ ਜਿਹੜਾ ਜੀਵਾਂ ਦੇ ਉੱਤੇ ਦਇਆ ਕਰੇਗਾ। ਅੰਨ ਪਾਣੀ ਪਾ ਦੇਣਾ ਇਹਨਾਂ ਬੇਸਹਾਰੇ ਜੀਵਾਂ ਨੂੰ, ਇਹਨਾਂ ਨੂੰ ਘਰ ਬਣਾ ਕੇ ਦੇ ਦੇਣਾ ਹੀ ਨਿਰਾ ਪੁੰਨ ਨਹੀਂ, ਇਹ ਵੀ ਪੁੰਨ ਹੈ ਪਰ ਨਿਰਾ ਇਹ ਨਹੀਂ। ਇਹਦੇ ਤੋਂ ਅੱਗੇ ਜੇ ਕਿਸੇ ਬੇਜ਼ਬਾਨ ਦੀ ਜਾਨ ਚਲਿਆ ਜਾਵੇ ਤਾਂ ਉਹਦੇ ਨਿਮਿਤ ਕੋਈ ਬਾਣੀ ਦਾ ਪਾਠ ਕੀਤਾ ਜਾਵੇ ਤੇ ਇਹ ਵੀ ਜੀ ਦਇਆ ਪ੍ਰਵਾਨ ਵਿੱਚ ਆਉਂਦੀ ਹੈ। ਇਹ ਨਹੀਂ ਹੈ ਕਿ ਜਿਹੜੀ ਗੁਰਬਾਣੀ ਹੈ ਕੇਵਲ ਇਕੱਲੇ ਮਨੁੱਖ ਦੇ ਹੀ ਪ੍ਰਾਣੀ ਦੇ ਚੜ੍ਹਾਈ ਕਰਨ ਤੋਂ ਬਾਅਦ ਪੜ੍ਹੀ ਜਾ ਸਕਦੀ ਹੈ। ਜਿਨ੍ਹਾਂ ਲੋਕਾਂ ਨੇ ਬੇਜ਼ਬਾਨ ਪਸ਼ੂ ਪੰਛੀ ਦਰਵੇਸ਼ ਰੱਖੇ ਨੇ ਨਾ, ਉਹਨਾਂ ਦੇ ਇੱਕ ਪਰਿਵਾਰ ਦਾ ਇਹ ਜੀਵ ਮੈਂਬਰ ਬਣ ਜਾਂਦੇ ਨੇ। ਅੱਜ ਤੱਕ ਮੁੱਢਲਾ ਤੋਂ ਦਰਵੇਸ਼ ਨੇ ਤੇ ਘੋੜੇ ਨੇ ਜਿੰਨਾ ਮਨੁੱਖ ਦਾ ਸਾਥ ਦਿੱਤਾ ਹੈ, ਮਨੁੱਖ ਮਨੁੱਖ ਦਾ ਸਾਥ ਇੰਨਾ ਦੇ ਨਹੀਂ ਸਕਿਆ। ਅੱਜ ਜੇ ਸਾਡੇ ਖਾਸ ਕਰਕੇ ਪੰਜਾਬ ਦੀ ਤਰਾਸਦੀ ਹੈ ਤੇ ਇਸੇ ਕਰਕੇ ਹੀ ਤਰਾਸਦੀ ਹੈ ਕਿ ਅਸੀਂ ਇਹ ਬੇਜ਼ਬਾਨਾਂ ਦੇ ਘਰ ਢਾਹ ਤੇ ਵੱਡੇ ਵੱਡੇ ਦਰਖਤ ਪੱਟ ਦਿੱਤੇ। ਅੱਜ ਇਹ ਭੁੱਖੇ ਤੁਰੇ ਫਿਰਦੇ ਨੇ। ਜਿਨ੍ਹਾਂ ਮਨੁੱਖਾਂ ਨੇ ਇਹਨਾਂ ਬੇਜ਼ਬਾਨਾਂ ਦਾ ਆਸਰਾ ਬਣਾ ਕੇ ਦਿੱਤਾ ਹੈ ਜਾਂ ਬਣੇ ਨੇ, ਉਹ ਗੁਰਮੁਖੋ ਜਾਣਦੇ ਨੇ ਕਿ ਕਿੰਨੀ ਕੁ ਮਮਤਾ ਤੇ ਕਿੰਨਾ ਕੁ ਪਿਆਰ ਆ ਉਹਨਾਂ ਦੇ ਵਿੱਚ। ਪਾਤਸ਼ਾਹ ਆਖਦੇ ਨੇ ਅਸੀਂ ਉਹਨਾਂ ਨੂੰ ਸਿਆਣਾ ਉਹਨਾਂ ਪੁਰਖਾਂ ਨੂੰ ਕਹਿੰਦੇ ਆ ਜਿਨ੍ਹਾਂ ਦੇ ਅੰਦਰ ਇਹਨਾਂ ਬੇਜ਼ਬਾਨਾਂ ਬੇਸਹਾਰਿਆਂ ਦੇ ਵਾਸਤੇ ਅੰਦਰ ਦਇਆ ਹੈ। ਉਹ ਪੁਰਖ, ਉਹ ਮਨੁੱਖ, ਉਹ ਗੁਰਮੁਖ ਜਨ ਸਿਆਣੇ ਹਨ, ਉਹ ਸਿਆਣੇ ਹਨ। ਨਾਮ ਜਪਣ ਤੋਂ ਬਿਨਾਂ ਦਇਆ ਕਰਨ ਦਾ ਪਤਾ ਨਹੀਂ ਲੱਗਦਾ। ਅੱਠ ਸੱਠ ਤੀਰਥ ਸਗਲ ਪੁੰਨ, ਦੁਬਾਰਾ ਫੇਰ ਪੜ੍ਹੋ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਣ। ਜੇ ਤੂੰ ਜੀਵਾਂ ਤੇ ਦਇਆ ਕਰੇਗਾ ਤੈਨੂੰ ਨਾਮ ਸਿਮਰਨ ਦਾ ਫਲ ਵੀ ਮਿਲੇਗਾ, ਤੇਰਾ ਕੀਤਾ ਪੁੰਨ ਦਾਨ ਵੀ ਪ੍ਰਵਾਨਿਆ ਜਾਵੇਗਾ। ਨਾਮ ਸਿਮਰਨ ਦੁਆਰਾ ਤੇਰੀ ਸੋਝੀ ਜਾਗਰੂਕ ਹੋਵੇਗੀ ਤੇ ਤੈਨੂੰ ਦੂਸਰਿਆਂ ਜੀਵਾਂ ਦੇ ਉੱਤੇ ਦਇਆ ਕਰਨ ਦਾ ਇਸ ਤਰ੍ਹਾਂ ਪਤਾ ਲੱਗੇਗਾ ਜਿਵੇਂ ਵਾਹਿਗੁਰੂ ਤੇਰੇ ਤੇ ਬਿਨਾਂ ਮੰਗਿਆਂ ਦਾਨ ਦੇਵਸੀ ਵਾਲੀ ਦਾਤ ਦੇ ਰਿਹਾ ਹੈ ਤੈਨੂੰ। ਵਾਹਿਗੁਰੂ ਤੇਰੇ ਤੇ ਮਿਹਰਬਾਨ ਹੋਇਆ ਹੈ, ਤੂੰ ਫਿਰ ਨਾਮ ਜਪ ਕੇ ਇਸ ਆਪਣੀ ਮੱਤ ਨੂੰ ਉੱਚੀ ਕਰਕੇ ਵੇਖੇਗਾ, ਤੇਰੇ ਅੰਦਰ ਇਹਨਾਂ ਜੀਆਂ ਦੇ ਵਾਸਤੇ ਦਇਆ ਬਣ ਜਾਵੇਗੀ।
ਜਿਨ੍ਹਾਂ ਨੇ ਇਹਨਾਂ ਦਰਵੇਸ਼ਾਂ ਨੂੰ ਪਾਲਿਆ ਹੈ, ਘਰ ਰੱਖਿਆ ਹੈ, ਉਹਨਾਂ ਦੇ ਅੰਦਰ ਦੀ ਖੇਡ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਮੈਂ ਉਸ ਪਰਿਵਾਰ ਨੂੰ ਮੁਬਾਰਕ ਦਿੰਦਾ ਜਿਸ ਗੁਰਮੁਖ ਪਰਿਵਾਰ ਨੇ ਪਾਵਨ ਬਾਣੀ ਦਾ ਪਾਠ ਕਰਾ ਕੇ ਰੱਬ ਦੇ ਨਾਲੋਂ ਵਿਛੜੀ ਹੋਈ ਉਸ ਰੂਹ ਦੇ ਨਿਮਿਤ ਅਰਦਾਸ ਕੀਤੀ ਤੇ ਕਰਵਾਈ ਹੈ। ਅਸੀਂ ਬਾਣੀ ਪੜ੍ਹਦੇ ਹਾਂ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਇਹ ਕੱਲੀ ਜੋਤ ਪ੍ਰਮਾਤਮਾ ਦੀ ਕੱਲੇ ਮਨੁੱਖ ਦੇ ਵਿੱਚ ਨਹੀਂ, ਸਾਰੇ ਸੰਸਾਰ ਦੇ ਜੀਵਾਂ ਵਿੱਚ ਆ। ਲੱਖ ਚੁਰਾਸੀ ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਸਾਰਿਆਂ ਵਿੱਚ ਹੈ। ਬਾਣੀ ਪੜ੍ਹਨ ਤੋਂ, ਸਿਮਰਨ ਵਾਲੇ ਜੀਵਨ ਤੋਂ ਬਿਨਾਂ ਵਾਹਿਗੁਰੂ ਜੀ ਦੀ ਜੋਤ ਦਾ ਪਤਾ ਨਹੀਂ ਲੱਗਦਾ। ਜਿੰਨਾ ਚਿਰ ਅਸੀਂ ਵਾਹਿਗੁਰੂ ਦੇ ਸਿਮਰਨ ਵਿੱਚ ਜੁੜਦੇ ਨਹੀਂ ਨਾ, ਓਨਾ ਚਿਰ ਪਾਤਸ਼ਾਹ ਜੀ ਆਖਦੇ ਨੇ, ਆਪਾ ਦੇਖ ਅਵਰ ਨਹੀਂ ਦੇਖੈ ਕਾਹੇ ਕੋ ਝਖ ਮਾਰੇ। ਓਨਾ ਚਿਰ ਮੈਂ ਆਪਣੇ ਵਿੱਚ ਹੀ ਸਭ ਕੁਝ ਵੇਖਦਾ ਕਿ ਰੱਬ ਦਾ ਰੂਪ ਤਾਂ ਮੈਂ ਹੀ ਆ, ਦੂਜਿਆਂ ਵਿੱਚ ਨਹੀਂ ਵੇਖਦਾ। ਜਦੋਂ ਸੋਝੀ ਆਉਣੀ ਹੈ ਸਿਮਰਨ ਦੁਆਰਾ, ਜਿਨ੍ਹਾਂ ਗੁਰਮੁਖਾਂ ਦੇ ਜੀਵਨ ਵਿੱਚ ਸਿਮਰਨ ਹੈ, ਪ੍ਰਭੂ ਭਗਤੀ ਹੈ, ਉਹ ਹੀ ਸੇਵਾ ਸਿਮਰਨ ਦੀ ਇਸ ਮਰਿਆਦਾ ਨੂੰ ਜੀਵਨ ਵਿੱਚ ਰੱਖ ਕੇ ਦੂਸਰਿਆਂ ਤੇ ਦਇਆ ਕਰਦੇ ਨੇ। ਜੇ ਅੰਦਰ ਦਇਆ ਨਹੀਂ ਤੇ ਸਿਮਰਨ ਨਹੀਂ ਚੱਲੇਗਾ, ਜੇ ਦਇਆ ਨਹੀਂ ਤੇ ਸਿਮਰਨ ਕੀਤੇ ਦਾ ਫਲ ਨਹੀਂ ਮਿਲੇਗਾ। ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਣ। ਐਸਾ ਨਾ ਕਰੀਏ, ਐਸਾ ਨਾ ਕਰੀਏ। ਜੇ ਕਿਸੇ ਦੀ ਭਾਵਨਾ ਕਿਸੇ ਜੀਵ ਤੇ ਦਇਆ ਕਰਨ ਵਾਸਤੇ ਹੈ ਨਾ, ਉਹਨੂੰ ਉਤਸ਼ਾਹਿਤ ਕਰੀਏ। ਕੋਈ ਨਹੀਂ ਗੁਰਮੁਖਾ, ਮੁਬਾਰਕ ਹੈ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇਹ ਬੇਨਤੀ ਹੈ, ਐਸਾ ਨਾ ਕਰਿਆ ਕਰੋ, ਜੁੜਿਆਂ ਨੂੰ ਤੋੜੋ ਨਾ। ਅਸੀਂ ਤਾਂ ਮਨੁੱਖ ਦੇ ਮਰ ਜਾਣ ਤੋਂ ਬਾਅਦ ਜਿਹੜੇ ਸਹਿਜ ਪਾਠ ਜਾਂ ਅਖੰਡ ਪਾਠ ਸਭ ਕਰਾਉਂਦੇ ਸਾਂ, ਸਾਡੀ ਇਹ ਨਿੱਘਰੀ ਹੋਈ ਸੋਚ ਨੇ ਸਾਨੂੰ ਉਹ ਵੀ ਬੰਦ ਕਰਵਾਤੇ। ਅਸੀਂ ਹੁਣ ਸੁਖਮਨੀ ਸਾਹਿਬ ਦੇ ਪਾਠ ਤੇ ਹੀ ਆ ਗਏ ਹਾਂ ਵੀ ਘੰਟੇ 'ਚ ਪਾਠ ਕਰੋ ਭਾਈ ਸਾਹਿਬ ਤੇ ਆਪਣਾ ਤੁਸੀਂ ਚੱਲਦੇ ਬਣੋ। ਸਿੱਖ ਕੌਮ ਦੇ ਵਿੱਚੋਂ ਬਾਣੀ ਸਿਮਰਨ, ਬਾਣੀ ਸਿਮਰਨ ਦੀ ਖੇਡ ਜਿਹੜੀ ਉਹ ਬਹੁਤ ਜ਼ਿਆਦਾ ਘਟ ਗਈ ਆ। ਆਓ ਵਾਹਿਗੁਰੂ ਦੇ ਸਿਮਰਨ ਵਿੱਚ ਜੁੜ ਕੇ ਹੋਏ ਇਕੱਤਰ ਮਿਲੋ ਮੇਰੇ ਭਾਈ ਦੀ ਦਾਤ ਨੂੰ ਪ੍ਰਾਪਤ ਕਰੀਏ, ਜੁੜੀਏ, ਨਾ ਕਿ ਜੁੜਿਆਂ ਨੂੰ ਤੋੜਨ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।